Samana market committee ਵੱਲੋਂ ਕੱਲ ਇੱਕ ਟਰੱਕ ਫੜਿਆ ਗਿਆ ਜਿਹੜੇ ਮਹਾਰਾਸ਼ਟਰ ਤੋਂ ਟਮਾਟਰ ਲੈ ਕੇ ਆਇਆ ਸੀ। ਉਸ ਨੂੰ ਇੱਕ ਰੋਡ ਦੇ ਉੱਤੇ, ਸਮਾਣਾ ਕੇ ਰੋਡ ਹੈ ਪਿੰਡ ਦਾ ਜਾਣ ਵਾਲਾ ਸਹਿਜਪੁਰਾ ਰੋਡ, ਉੱਥੇ ਉੱਥੋਂ ਉਸ ਨੂੰ ਕਾਬੂ ਕੀਤਾ ਗਿਆ। Market committee ਦੇ ਜਿਹੜੇ ਸੈਕਟਰੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ market committee ਦੀ ਫੀਸ ਦੀ ਚੋਰੀ ਕੀਤੀ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਔਰ ਉਸ ਦੇ ਤਹਿਤ ਟਰੱਕ ਟਰੱਕ ਨੂੰ ਕਾਬੂ ਕਰਕੇ ਆਜ ਉਸਕੀ ਖੋਲੀ ਬੋਲੀ market committee ਵੱਲੋਂ ਕਰਵਾਈ ਗਈ, ਜਿਸ ਦੇ ਵਿੱਚ ਆਜ ਦਾ ਟਮਾਟਰ ਦਾ ਰੇਟ ਜਿਹੜੇ Punjab ਕੁਝ ਮੰਡੀਆਂ ਸੀ ਸਬਜ਼ੀ ਦੀ, ਉੱਥੋਂ ਰੇਟ ਲੈ ਕੇ ਬਾਰਾਂ ਸੌ ਰੁਪਏ ਰੱਖਿਆ ਇਹਨਾਂ ਨੇ, ਆਪਸ਼ਨ ਰੱਖੀ ਤੇ ਬਾਰਾਂ ਸੌ ਦਸ ਤੇ ਬੋਲੀ ਛੁੱਟੀ ਹੈ। ਉਹ ਇੱਕ ਬਲਦੇਵ ਸਿੰਘ ਐਂਡ ਫਰਮ ਨੇ ਖਰੀਦਿਆ ਹੈ ਜਿਹੜਾ ਟਮਾਟਰ ਥਾ ਇਸ ਦੇ ਵਿੱਚ, ਜਿ- ਜਿਸ ਦੀ ਕੀਮਤ ਕੋਈ ਦੋ ਲੱਖ ਤੋਂ ਉੱਪਰ ਦੀ ਹੋਣੀ। ਲੇਕਿਨ ਇਸ ਸੰਬੰਧ ਦੇ ਵਿੱਚ ਜਿਸ ਤੇ ਆਰੋਪ ਲਾਇਆ, ਜਿਸ ਸ- ਫਰਮ ਤੇ market committee ਵੱਲੋਂ ਕਿਹਾ ਗਿਆ ਕਿ ਇਹਨੇ ਫੀਸ ਨਹੀਂ ਭਰੀ, ਉਹਨਾਂ ਨਾਲ ਸੰਪਰਕ ਕੀਤਾ ਗਿਆ ਤੇ ਰਾਜੂ ਸਚਦੇਵਾ, ਉਹਨੇ ਕਿ ਮੇਰੇ ਭਤੀਜੇ ਦਾ ਨਾਮ ਹੈ ਸਚਿਨ ਦੇ ਨਾਮ ਤੇ ਫਰਮ ਹੈ ਔਰ ਸਾਡੇ ਕੋਲ ਉਹ ਲਾਇਸੈਂਸ ਹੈ ਕਿ ਇਸ Punjab ਦੇ ਵਿੱਚ ਕਿਸੇ ਥਾਂ ਵੀ ਸਬਜ਼ੀ ਜਾਂ ਟਮਾਟਰ ਜਾਂ ਫਰੂਟ ਨੂੰ ਅਸੀਂ ਸਪਲਾਈ ਕਰ ਸਕਦੇ, ਜੋ ਖਰੀਦੇਗਾ ਉਸਕੀ ਫੀਸ ਉਹਨੇ ਭਰਨੀ ਹੁੰਦੀ ਹੈ। ਲੇਕਿਨ ਸਾਡੇ ਨਾਲ ਇਹ ਧੱਕਾ ਹੋ ਰਿਹਾ ਹੈ। ਅਸੀਂ ਇਸ ਦੇ ਲਈ ਆਪਣੇ ਅਸੀਂ ਸਾਫ ਸੁਥਰੇ, ਸਾਡੇ ਕੋਲ ਸਾਰਾ ਰਿਕਾਰਡ ਹੈ, ਸਾਡੀ ਕੋਈ ਗਲਤੀ ਨਹੀਂ, ਸਾਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾਏ। ਉਹ ਸਾਰਾ ਜਾਂਚ ਦਾ ਵਿਸ਼ਾ ਹੈ ਵੀ ਕਿਸ ਕੀ ਗਲਤੀ ਹੈ, ਕਿਸ ਕੀ ਨਹੀਂ ਹੈ।
ਜਿਹੜਾ ਸਾਡੇ ਕੋਲ ਲਾਇਸੈਂਸ ਹੈ ਜੀ, ਐਮ ਐਸ ਐਮ ਨਾਂ ਦਾ ਸਾਡਾ ਜਿਹੜਾ ਅਸੀਂ Punjab 'ਚ ਸਪਲਾਈ ਕਰਦੇ ਹਾਂ ਨਾ ਜੀ, ਜਿਹੜੀ ਵੀ Punjab ਦੀਆਂ ਪੰਦਰਾਂ ਵੀਹ ਪੱਚੀ ਮੰਡੀਆਂ ਨੇ, ਅਸੀਂ ਉਹਨਾਂ 'ਚ ਸਪਲਾਈ ਕਰਦੇ ਹਾਂ। ਉਹ ਮੰਡੀਆਂ ਨੇ ਅੱਗੇ ਗ੍ਰਾਹਕ ਕੋਲ ਫੀਸ ਲੈ ਕੇ ਮੰਡੀ ਬੋਰਡ ਨੂੰ ਦੇਣੀ ਹੁੰਦੀ ਹੈ। ਉਹ ਮੰਡੀ ਬੋਰਡ ਨੂੰ ਫੀਸ ਦੇ ਰਹੇ ਨੇ, ਭਾਵੇਂ ਫਰੂਟ ਹੈ ਭਾਵੇਂ ਸਬਜ਼ੀ।
ਫਰੂਟ ਭਾਵੇਂ ਫਰੂਟ ਭਾਵੇਂ ਸਬਜ਼ੀਆਂ।
ਦੂਸਰੀ ਗੱਲ, ਜਿਹੜੇ ਇਹ ਕੱਲ ਕਹਿੰਦੇ ਨੇ ਸਾਨੂੰ ਵੜਨ ਨਹੀਂ ਦਿੱਤਾ ਜਾਂ ਸਾਡੀ ਗੱਡੀ ਫੜੀ ਹੈ, ਅਸੀਂ ਪੁਲਿਸ ਦੇ ਰਾਹੀਂ ਗੱਡੀ ਫੜੀ ਹੈ। ਪੁਲਿਸ ਅੱਧਾ ਘੰਟਾ ਬਾਅਦ ਚ ਆਈ ਹੈ। ਅਸੀਂ ਇਹਨਾਂ ਨੂੰ ਗੱਡੀ ਪਹਿਲਾਂ ਹੀ ਦੇਤੀ ਸੀ ਵੀ ਲੈ ਜਾਓ। ਪਹਿਲੇ ਤਾਂ ਇਹ ਗੱਡੀ ਲਿਜਾ ਨਹੀਂ ਸਕਦੇ। ਅਸੀਂ ਇਹਨਾਂ ਨੂੰ ਕਿਹਾ ਮਾਲ ਲਿਖ ਲਓ, ਗੱਡੀ ਨੰਬਰ ਲਿਖ ਲਓ। ਇਹ ਕਹਿੰਦੇ ਨਹੀਂ ਜੀ, ਅਸੀਂ ਗੱਡੀ ਲੈ ਕੇ ਜਾਣੀ ਹੈ। ਅਸੀਂ ਕਿਹਾ ਵੀ ਤੁਸੀਂ ਗੱਡੀ ਨਹੀਂ, ਕੋਈ ਰੂਲ ਹੀ ਨਹੀਂ। ਚਲੋ ਇਹਨਾਂ ਨੇ ਧੱਕਾ ਕੀਤਾ, ਅਸੀਂ ਕਿਹਾ ਲੈ ਜਾਓ ਜੀ। ਫਿਰ ਇਹਨਾਂ ਨੇ ਅੱਧੇ ਘੰਟੇ ਬਾਅਦ ਪੁਲਿਸ ਬੁਲਾਈ ਹੈ, ਪੁਲਿਸ ਦੇ ਥਰੂ ਗੱਡੀ ਲੈ ਕੇ ਗਏ ਨੇ ਜੀ। ਜਦ ਕਿ ਪੁਲਿਸ ਆਈ ਹੈ, ਫਿਰ ਇਹ ਵਾਪਸ ਚਲੇ ਗਏ। ਫਿਰ ਐਸਐਚਓ ਸਾਹਿਬ ਨੇ ਫੋਨ ਕੀਤਾ ਵੀ ਭਾਈ ਜਦੋਂ ਤੁਸੀਂ ਗੱਡੀ ਲੈ ਕੇ ਜਾਣੀ ਸੀ ਕਿਉਂ ਨਹੀਂ ਲੈ ਕੇ ਗਏ? ਫਿਰ ਇਹ ਦੁਬਾਰਾ ਆ ਕੇ ਗੱਡੀ ਲੈ ਕੇ ਗਏ।
ਇਹ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਇੱਕ ਵਾਰੀ ਚੁੱਪ ਦਾ ਦਾਨ ਬਖਸ਼ੋ। ਅਤੇ ਜਿਹੜੀ ਇਹ ਟਮਾਟਰ ਕੱਲ੍ਹ ਗੱਡੀ ਅਸੀਂ ਇਹ ਸੀਜ਼ਰ ਮੀਮੋ ਲਾਇਆ ਸੀਗਾ, ਮਤਲਬ ਜ਼ਬਤ ਕੀਤੀ ਸੀਗੀ। ਜ਼ਬਤ ਗੱਡੀ ਉਹ ਹੁੰਦੀ ਆ ਜਿਹਦੇ ਜਿਹਦਾ ਕੋਈ ਮਤਲਬ without under section ten of Punjab State Agriculture Produce Markets Act ਦੇ ਵਿੱਚ market committee ਦਾ ਲਾਇਸੈਂਸ ਹੀ ਨਹੀਂ ਹੁੰਦਾ। ਇਹ ਸ਼ਕਤੀ ਸ਼ਿਵ ਸ਼ਕਤੀ ਫਰੂਟ ਕੰਪ Shiv Shakti Trading Company market committee ਸਮਾਣੇ ਦੇ ਵਿੱਚ ਲਾਇਸੈਂਸ ਨਹੀਂ ਸੀ ਅਤੇ ਸਾਡੇ ਕੋਲੇ ਪੂਰੇ ਪੂਰੇ ਇੱਕ ਹਫ਼ਤੇ ਤੋਂ ਪ੍ਰੂਫ ਸੀਗੇ ਵੀ ਇਹ ਇੱਥੇ ਖਰੀਦੋ ਫਰੋਖਤ ਦਾ ਕਾਰੋਬਾਰ ਕਰ ਰਹੀ ਆ। ਅਸੀਂ ਸਾਡੀ ਜਿਹੜੀ ਇਸ ਵਾਰੀ ਪੰਦਰਾਂ ਪੰਦਰਾਂ ਤਰੀਕ ਨੂੰ ਹਰ ਵਾਰੀ ਪੰਦਰਵਾੜਾ ਰਿਪੋਰਟ ਜਾਂਦੀ ਆ, ਸਾਡੀ ਪੰਦਰਵਾੜਾ ਮਾਈਨਸ ਫੋਰਟੀ ਪਰਸੈਂਟ ਸੀਗਾ ਜਿਹੜੀ ਅਸੀਂ ਫੋਰਟਨਾਈਟਲੀ ਰਿਪੋਰਟ ਭੇਜਦੇ ਹਾਂ। ਸਾਡੇ ਉੱਚ ਅਧਿਕਾਰੀਆਂ ਨੇ ਇਹਦਾ ਬਹੁਤ ਸਖਤ ਨੋਟਿਸ ਲਿਆ ਸੀ, ਅਸੀਂ ਵੀ ਸਤਰਕ ਹੋਏ ਪੂਰੇ ਅਤੇ ਅਸੀਂ ਧਿਆਨ ਕਰਨਾ ਸ਼ੁਰੂ ਕੀਤਾ ਵੀ ਕਿਹੜੀ ਗੱਡੀ ਮੰਡੀ ਦੇ ਵਿੱਚ ਐਂਟਰ ਹੋ ਰਹੀ ਆ, ਕਿੱਥੇ ਜਾ ਰਹੀ ਆ। ਇਹ ਗੱਡੀ ਨੂੰ ਅਸੀਂ ਦੇਖ ਲਿਆ ਤੇ ਇਹਨੂੰ ਮੁੰਡਾ ਮੁੰਡੇ market committee ਦੇ ਸੁਪਰਵਾਈਜ਼ਰ, ਆਕਸ਼ਨ ਕਾਡਰ, ਹੋਰ ਸਾਰੇ ਇਹਨੂੰ ਫੋਲੋ ਕਰਨ ਲੱਗ ਗਏ। ਜਦੋਂ ਫੋਲੋ ਕਰਨ ਲੱਗ ਗਏ, ਇਹ ਜਿਹੜਾ ਸਟੋਰ ਹੈ, ਕੀ ਨਾਮ ਹੈ ਸਟੋਰ ਦਾ? ਹਾਂਜੀ, ਸਾਈਂ ਸਾਈਂ ਦੇ ਨਾਮ ਤੋਂ ਆ, ਸ੍ਰੀ ਸਾਈਂ, ਪੂਰਾ ਮੈਨੂੰ ਇਹਦਾ ਨਾਮ ਨਹੀਂ ਪਤਾ ਹੈਗਾ। ਉਹਦੇ ਅੰਦਰ ਚਲੇ ਗਈ ਕਿਉਂਕਿ ਉਹ ਵੀ ਸਾਡੇ ਲਾਇਸੈਂਸੀ ਨਹੀਂ, ਮਸ਼ਰੂਮ ਫਾਰਮ ਸੀਗਾ।
ਕਿੱਥੇ ਸੀ ਇਹ? ਨਹੀਂ, ਕਿੱਥੇ ਸੀ ਇਹ, ਕਿਹੜੇ ਰੋਡ ਤੇ?
ਇਹ ਸਹਿਜਪੁਰਾ ਰੋਡ ਦੇ ਉੱਤੇ ਸਥਿਤ ਹੈ ਜੀ। ਉਹ ਖੱਬੇ ਹੱਥ ਜਾ ਕੇ ਤੇ ਉਹਨਾਂ ਨੇ ਸਾਨੂੰ ਅੰਦਰ ਵੜਨ ਨਹੀਂ ਦਿੱਤਾ। ਜਦੋਂ ਅਸੀਂ ਜਿੱਦੋ ਜਹਿਦ ਕੀਤੀ ਤਾਂ ਅਸੀਂ ਪੁਲਿਸ, ਮੈਂ ਸਭ ਮਾ ਸਾਡੇ ਮਾਨਯੋਗ ਸਬ ਡਿਵੀਜ਼ਨਲ ਮੈਜਿਸਟ੍ਰੇਟ ਨੂੰ ਫੋਨ ਕੀਤਾ ਤੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਪੁਲਿਸ ਜਦੋਂ ਪਹੁੰਚੀ ਤੇ ਅਸੀਂ ਇਹਨੂੰ ਗੱਡੀ ਨੂੰ ਦਫ਼ਤਰ market committee 'ਚ ਲਿਆ ਕੇ ਸੀਜ਼ਰ ਮੀਮੋ ਇਹਦੇ 'ਤੇ ਲਾਇਆ ਜੀ। ਤੇ ਉਦੋਂ ਬਾਅਦ ਦੀ ਸਾਰੀ ਜਿਹੜੀ ਅੱਜ ਪ੍ਰਕਿਰਿਆ ਹੋਈ ਹੈ, ਸਾਰੀ ਅਸੀਂ ਵੀਡੀਓਗ੍ਰਾਫੀ ਨਾਲ ਸਾਡੇ ਜਿਹੜਾ ਦਾ ਦਾ Punjab ਐਗਰੀਕਲਚਰ ਪ੍ਰੋਡਿਊਸ ਜਨਰਲ ਰੂਲ ਉੱਨੀ ਸੌ ਬਾਹਠ ਦੇ ਰੂਲ ਚੌਵੀ ਬੀ ਦੇ ਤਹਿਤ ਅੱਜ ਅਸੀਂ ਇਹਨੂੰ ਖੁੱਲ੍ਹੀ ਬੋਲੀ ਦੇ ਨਾਲ ਇਹ ਵੇਚੀ ਆ। ਇਹਦਾ ਅਸੀਂ ਬਾਰਾਂ ਵਜੇ ਰੱਖਿਆ ਸੀਗਾ ਜੀ ਇਹਦਾ ਟਾਈਮ।
ਕਿੰਨੇ ਕੁ ਦਾ ਮਾਲ ਹੈ ਜੀ? ਕਿੰਨਾ ਮਾਲ ਹੈ, ਕਿੰਨੇ ਕਿੰਨੇ?
ਇਹਦਾ ਜਿਹੜਾ ਮਾਲ ਜਿੰਨਾ ਵੀ ਹੋਇਆ ਵੇਟ ਦੇ ਹਿਸਾਬ ਨਾਲ ਹੁਣ ਅਸੀਂ ਇੱਕ ਵੇਟ ਕਰਾਂਗੇ ਇਹਦਾ ਜੀ। ਇਹਦਾ ਪ੍ਰਤੀ ਪ੍ਰਤੀ ਕੁਆਂਟਲ ਬਾਰਾਂ ਸੌ ਦਸ ਰੁਪਈਏ ਦੇ ਹਿਸਾਬ ਨਾਲ ਇਹ ਅਸੀਂ ਜਿਹੜਾ ਸਫਲ ਬੋਲੀਕਾਰ ਆ ਉਹ ਤੋਂ ਭਰਵਾਵਾਂਗੇ ਜੀ।
ਸਰ, ਪਤਾ ਲੱਗਿਆ ਕਿਸ ਦਾ ਸੀ ਮਾਲ ਇਹ?
ਇਹ ਜੀ ਸਾਨੂੰ ਪਤਾ ਲੱਗ ਗਿਆ, ਪਰ ਉਹਨਾਂ ਨੇ ਉਹਨੂੰ ਕਹਿਣ ਤੇ ਵੀ ਉਹਨਾਂ ਨੇ ਇੱਕ ਤਾਂ ਸਾਡਾ ਲਿਖਤੀ ਰੂਪ ਦੇ ਵਿੱਚ ਕੋਈ ਪੱਤਰ ਨਹੀਂ ਰਸੀਟ ਕੀਤਾ। ਪੈਰੀਸ਼ੇਬਲ ਗੁੱਡ ਹੈ, ਕਦੀ ਵੀ ਖਰਾਬ ਹੋ ਸਕਦਾ। ਉਹਨਾਂ ਉਹਨਾਂ ਦਾ ਨਾਮ ਹੈ ਸਚਿਨ ਕੁਮਾਰ ਹੈ ਜੀ, ਤੇ ਸਚਿਨ ਕੁਮਾਰ ਸਨ ਆਫ ਕੀ ਆ, ਹਾਂਜੀ, ਜਗਦੀਸ਼, ਸਨ ਆਫ ਜਗਦੀਸ਼ ਹੈ, ਮੈਂ ਦੱਸ ਹੀ ਦਿੰਦਾ ਜੀ।
ਜੀ।
ਉਹਨਾਂ ਦਾ ਉਹਨਾਂ ਨੇ ਆਧਾਰ ਕਾਰਡ ਤਾਂ ਸਾਨੂੰ ਦਿੱਤਾ। ਇਹਨਾਂ ਦਾ ਨਾਮ ਹੈ ਸਚਿਨ ਕੁਮਾਰ ਸਨ ਆਫ ਜਗਦੀਸ਼ ਚੰਦ, ਗਲੀ ਨੰਬਰ ਦੋ, ਪ੍ਰਤਾਪ ਕਲੋਨੀ, ਵਾਰਡ ਨੰਬਰ ਅੱਠ ਦੇ ਰਹਿਣ ਵਾਲੇ ਆ।
ਤੇ ਜਿਹੜਾ ਹੁਣ ਸਾਰੇ ਮਾਲ ਦੀ ਤੁਸੀਂ ਨੇ ਬੋਲੀ ਕੀਤੀ ਹੈ, ਇਹ ਕੋਈ ਲੋਕਲ ਪਾਰਟੀ ਹੈ ਜਾਂ ਬਾਹਰ ਦੀ ਪਾਰਟੀ ਹੈ ਇਹ ਕੋਈ?
ਨਹੀਂ ਜੀ, ਅਸੀਂ ਇਹਦੇ ਵਿੱਚ ਸ਼ਰਤ ਰੱਖੀ ਸੀ ਵੀ Punjab ਰਾਜ ਦਾ ਧਾਰਾ ਦਸ ਦਾ ਕੋਈ ਵੀ ਲਾਇਸੈਂਸੀ ਕਿਸੇ ਵੀ ਕਮੇਟੀ ਦਾ ਬੋਲੀ ਦੇ ਸਕਦਾ ਵਾ।
ਵੀ ਲਾਇਸੈਂਸਸ਼ੁਦਾ ਵਿਅਕਤੀ ਹੈ ਜਿਹਨੇ ਵੀ ਮਾਲ ਖਰੀਦਿਆ ਹੈ।
ਹਾਂਜੀ, ਤੇ ਅਸੀਂ ਇਹਦੀ ਪੂਰੀ ਐਡਵਰਟਾਈਜ਼ਮੈਂਟ ਕੀਤੀ। ਅਸੀਂ ਜਿਹੜੇ ਸਾਡੇ ਵੱਖ-ਵੱਖ ਸਕੱਤਰ market committee, ਜ਼ਿਲ੍ਹਾ ਮੰਡੀ ਅਫਸਰ ਸਾਹਿਬਾਨ ਨੂੰ ਅਸੀਂ ਉੱਥੇ ਇਹ ਇਨਫੋਰਮੇਸ਼ਨ ਭੇਜ ਭੇਜੀ ਦਿੱਤੀ ਸੀਗੀ।
ਜੀ। ਤੇ ਕੀ ਰੇਟ ਸਰ ਵਿਕਿਆ ਹੁਣ ਇਹ ਜੀ?
ਇਹ ਜੀ ਬਾਰਾਂ ਸੌ ਦਸ ਰੁਪਏ ਪ੍ਰਤੀ ਕੁਇੰਟਲ ਵਿਕਿਆ ਜੀ, ਪ੍ਰਤੀ ਕੁਇੰਟਲ ਜੀ।
ਬਾਰਾਂ ਸੌ ਦਸ ਰੁਪਏ।
ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ, ਸਾਡੀ market committee ਦੀ ਫੀਸ ਮਾਈਨਸ ਫੋਰਟੀ ਤੋਂ ਫਿਫਟੀ ਪਰਸੈਂਟ ਜਿਹੜੀ ਉਹ ਆਹ ਮੰਥ ਦੀ ਸਾਡੀ ਮਾਈਨਸ ਚੱਲ ਰਹੀ ਸੀ, ਘਾਟੇ 'ਚ ਚੱਲ ਰਹੀ ਸੀਗੇ। ਉਹਨੂੰ ਲੈ ਕੇ ਸਾਡੇ ਉੱਚ ਅਧਿਕਾਰੀਆਂ ਨੇ ਨੋਟਿਸ ਲਿਆ ਸੀਗਾ ਤੇ ਉਹਦੇ ਤਹਿਤ ਹੀ ਅਸੀਂ ਪੂਰੀ ਸਤਰਕਤਾ ਨਾਲ ਮਿਹਨਤ ਕਰ ਰਹੇ ਸੀਗੇ, ਸਾਨੂੰ ਇਹ ਕਾਬੂ ਆਇਆ ਜੀ।
ਇਹ ਇਹਦੇ ਇਹਦੇ ਵਾਸਤੇ ਕੋਈ ਟੀਮਾਂ ਗਠਿਤ ਕੀਤੀਆਂ ਸੀ?
ਇਹ ਇਹ ਇਹਦਾ ਇੱਕ ਬਹੁਤ ਸਾਡੇ ਕੋਲੇ ਪੁਖਤਾ ਸਬੂਤ ਆ ਵੀ ਇਹ ਸਾਡੀ ਇੱਥੇ ਸਬਜ਼ੀ ਮੰਡੀ ਸਮਾਣੇ 'ਚ ਹੀ ਅੱਜ ਵਿਕਣਾ ਸੀਗਾ, ਕਿਉਂਕਿ ਅੱਜ ਸਬਜ਼ੀ ਮੰਡੀ ਸਮਾਣਾ ਦੇ ਵਿੱਚ ਟਮਾਟਰ ਨਹੀਂ ਸੀਗਾ, ਇਹ ਟਮਾਟਰ ਵਿਕਣਾ ਸੀਗਾ। ਅਸੀਂ ਇਹਨੂੰ ਫੜ ਕੇ ਮਾਰ market committee ਦਫ਼ਤਰ ਲਾ ਲਿਆ। ਇਸ ਲਈ ਅੱਜ ਸਬਜ਼ੀ ਮੰਡੀ ਸਮਾਣਾ ਦੇ ਵਿੱਚ ਸਵੇਰੇ ਮਾਰਨਿੰਗ ਦੇ ਵਿੱਚ ਬੋਲੀ ਵਾਸਤੇ, ਹੋਲਸੇਲ ਵਾਸਤੇ ਟਮਾਟਰ ਹੈ ਮੌਜੂਦ ਨਹੀਂ ਸੀਗਾ।
ਜਾਰੀ ਹੋਏਗੀ। ਜੇ ਕੋਈ ਨਹੀਂ ਭਰਦਾ ਤਾਂ ਉਹਨੂੰ ਪਰਸੈਂਟੇਜ ਕਿੰਨਾ ਜੁਰਮਾਨਾ ਹੈ?
ਜਿਹੜੀ market committee ਦੀ ਜੀ ਫੀਸ ਆ, ਜਿਹੜੀ market committee ਦੀ ਜੀ ਫੀਸ ਆ, ਉਹ ਇੱਕ ਪ੍ਰਤੀਸ਼ਤ ਨਾਲ ਲੈਵੀ ਹੁੰਦੀ ਆ। ਇੱਕ ਪ੍ਰਤੀਸ਼ਤ ਹੀ ਇਹਦੇ ਤੇ ਆਰਡੀਐਫ ਲੱਗਦਾ ਵਾ ਤੇ ਸੱਤ ਦਿਨਾਂ ਦੇ ਅੰਦਰ ਅੰਦਰ ਇਹ ਭਰਨੀ ਹੁੰਦੀ ਆ। ਜੇ ਕੋਈ ਮਾਰਕੀਟ ਫੀਸ ਨਹੀਂ ਭਰਦਾ, ਅਲੱਗ-ਅਲੱਗ ਤਰ੍ਹਾਂ ਦੀ ਉਲੰਘਣਾ ਦਾ ਅਲੱਗ-ਅਲੱਗ ਤਰ੍ਹਾਂ ਦਾ ਨੂੰ ਤੇ ਕਾਰਵਾਈ ਕਰਨ ਦਾ ਅਲੱਗ-ਅਲੱਗ ਤਰੀਕਾ ਵਾ। ਨਹੀਂ, ਦੇਖੋ ਜੀ, ਹਜੇ ਨਾ ਹਜੇ ਪ੍ਰੋਪਰ ਜਿਹੜੀ ਇਹ ਚੀਜ਼ ਆ ਉਹ ਅੰਡਰ ਇਨਵੈਸਟੀਗੇਸ਼ਨ ਆ। ਮੈਂ ਉਹ ਬਾਅਦ ਦੇ ਵਿੱਚ ਕਿਸੇ ਦਿਨ ਫਿਰ ਦੇ ਦੂੰਗਾ ਇਹਦੇ ਅੰਕੜੇ।
ਕੈਮਰਾਮੈਨ ਵਿੱਕੀ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.